ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦਾ ਐਲਾਨ ਕਿਸੇ ਵੀ ਸਮੇਂ ਚੋਣ ਕਮਿਸ਼ਨ ਵੱਲੋਂ ਵੱਜ ਸਕਦਾ ਹੈ। ਪੰਜਾਬ ਦੇ ਚਾਰ ਹਲਕੇ ਖਾਲੀ ਹੋ ਗਏ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ, ਕਿਉਂਕਿ ਇੱਥੋਂ ਦੇ ਮੌਜੂਦਾ ਵਿਧਾਇਕ ਜਿਹੜੇ ਲੋਕ ਸਭਾ ਦੇ ਮੈਂਬਰ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ। ਇਸ ਲਈ ਇੱਥੇ ਮੰਨਿਆ ਜਾ ਰਿਹਾ ਹੈ ਕਿ 15 ਅਗਸਤ ਤੋਂ ਲੈ ਕੇ 20 ਅਗਸਤ ਦੇ ਵਿਚਕਾਰ ਕਿਸੇ ਵੀ ਸਮੇਂ ਚੋਣ ਕਮਿਸ਼ਨ ਵੱਲੋਂ ਜਿਮਨੀ ਚੋਣਾਂ ਦਾ ਬਿਗਲ ਵੱਜ ਸਕਦਾ ਹੈ। ਜੇ ਗੱਲ ਕਰੀਏ ਪਹਿਲੀ ਜਿਮਨੀ ਚੋਣ ਦੀ, ਉਹ ਸੰਪੂਰਨ ਹੋ ਚੁੱਕੀ ਹੈ। ਉੱਥੋਂ ਆਮ ਆਦਮੀ ਪਾਰਟੀ ਜੇਤੂ ਰਹੀ ਹੈ ਹਲਕਾ ਜਲੰਧਰ ਵੈਸਟ ਤੋਂ। ਬਾਕੀਆਂ ਪਾਰਟੀਆਂ ਨੇ ਆਪਣਾ ਪੂਰਾ ਤਾਮਝਾਮ ਲਾਇਆ ਸੀ, ਲੇਕਿਨ ਸਾਰੇ ਹੱਥਕੰਡੇ ਦੂਸਰੀਆਂ ਪਾਰਟੀਆਂ ਦੇ ਫੇਲ ਹੋ ਗਏ। ਮਹਿੰਦਰਪਾਲ ਭਗਤ ਸੀ ਜਿਹੜੇ, ਉਹ ਜਿੱਤ ਗਏ। ਲੇਕਿਨ ਜੇ ਹੁਣ ਗੱਲ ਕਰੀਏ ਜਿਮਨੀ ਚੋਣਾਂ ਦੀ, ਜਿਮਨੀ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਭੱਜ ਦੌੜ ਮਚੀ ਹੋਈ ਹੈ ਉਮੀਦਵਾਰਾਂ ਨੂੰ ਲੈ ਕੇ ਵੀ ਕਿਹੜੇ ਹਲਕੇ ਦੇ ਵਿੱਚੋਂ ਕਿਹੜਾ ਉਮੀਦਵਾਰ ਸੂਟੇਬਲ ਹੈ, ਜਿਹਨੂੰ ਕਾਂਟੇ ਦੀ ਟੱਕਰ ਦੇਣ ਵਾਸਤੇ ਦੂਜੀਆਂ ਦੂਜੀਆਂ ਪਾਰਟੀਆਂ ਨੂੰ ਜਿਹੜਾ ਹੈ ਉਹਨਾਂ ਦੇ ਸਾਹਮਣੇ ਖੜ੍ਹਾ ਕੀਤਾ ਜਾਵੇ। ਇਸ ਨੂੰ ਲੈ ਕੇ ਹੁਣ ਇੱਕ ਵੱਡੀ ਖਬਰ ਆ ਰਹੀ ਹੈ ਹਲਕਾ ਗਿੱਦੜਬਾਹਾ ਤੋਂ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਗਿੱਦੜਬਾਹਾ ਤੋਂ ਜਿਹੜੇ ਉਮੀਦਵਾਰ ਨੇ, ਉਹ ਲਗਭਗ ਸਾਰੀਆਂ ਹੀ ਪਾਰਟੀਆਂ ਵੱਲੋਂ ਤੈਅ ਹੋ ਚੁੱਕੇ ਨੇ ਅਤੇ ਉਹਨਾਂ ਦੇ ਨਾਮ ਜਿਹੜੇ ਨੇ ਬਸ ਅੱਜ 2-3 ਘੰਟਿਆਂ ਦੇ ਬਾਅਦ ਜਿਹੜੇ ਐਲਾਨ ਦਿੱਤੇ ਜਾਣਗੇ। ਦੱਸਿਆ ਜਾ ਰਿਹਾ ਹੈ ਕਿ ਕਿਹੜੇ ਚਰਚਿਤ ਚਿਹਰੇ ਜਿਹੜੇ ਆ ਰਹੇ ਨੇ। ਪਹਿਲਾ ਚਿਹਰਾ ਆ ਰਿਹਾ ਹੈ ਮਨਪ੍ਰੀਤ ਬਾਦਲ, ਦੂਸਰਾ ਚਿਹਰਾ ਆ ਰਿਹਾ ਹੈ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ, ਤੀਜਾ ਚਿਹਰਾ ਆ ਰਿਹਾ ਹੈ ਨਰਿੰਦਰ ਕੌਣੀ। ਇਹ ਜਿਹੜੇ ਉਮੀਦਵਾਰ ਨੇ ਗਿੱਦੜਬਾਹਾ ਦੀ ਉਪ ਚੋਣ ਯਾਨੀ ਕਿ ਜਿਮਨੀ ਚੋਣ ਦੇ ਸੰਭਾਵੀ ਉਮੀਦਵਾਰਾਂ ਦੀ ਲਿਸਟ ਵਿੱਚ ਆ ਚੁੱਕੇ ਨੇ। ਜੇ ਗੱਲ ਕਰੀਏ ਮਨਪ੍ਰੀਤ ਬਾਦਲ ਦੀ, ਮਨਪ੍ਰੀਤ ਬਾਦਲ ਜਾਂ ਤੇ Congress ਪਾਰਟੀ ਵੱਲੋਂ ਲੜਨਗੇ ਜਾਂ Shiromani Akali Dal ਵੱਲ ਲੜਨਗੇ ਤੇ ਜਾਂ ਭਾਰਤੀ ਜਨਤਾ ਪਾਰਟੀ ਵੱਲੋਂ ਲੜਨਗੇ। ਇਸ ਉੱਤੇ ਹੁਣ ਪੂਰਾ ਅਸੀਂ ਮੰਥਨ ਕਰਾਂਗੇ। ਮਨਪ੍ਰੀਤ ਜਿਹੜੇ ਨੇ ਹੁਣ ਇਸ ਕਗਾਰ ਉੱਤੇ ਖੜ੍ਹੇ ਨੇ ਕਿ ਜਾਂ ਤੇ ਉਹ ਸ਼ਮੂਲੀਅਤ ਕਰਨਗੇ Shiromani Akali Dal ਵੱਲ ਜਾਂ Congress ਵੱਲ। ਇਸ ਉੱਤੇ ਜਿਹੜੀ ਹੁਣ ਸਿਆਸਤ ਪੂਰੀ ਤਰ੍ਹਾਂ ਗਰਮਾ ਚੁੱਕੀ ਹੈ। ਮਨਪ੍ਰੀਤ ਬਾਦਲ ਦਾ ਵੀ ਨਾਮ ਆ ਰਿਹਾ ਹੈ ਗਿੱਦੜਬਾਹਾ ਦੀ ਜਿਹੜੀ ਜਿਮਨੀ ਹੋਣ ਜਾ ਰਹੀ ਹੈ। ਡਿੰਪੀ ਢਿੱਲੋਂ ਨੇ, ਉਹ Shiromani Akali Dal ਦਾ ਧੁਰਾ ਨੇ, ਟਕਸਾਲੀ ਆਗੂ ਨੇ Shiromani Akali Dal ਦੇ ਵਿੱਚ ਲੰਮੇ ਸਮੇਂ ਤੋਂ, ਉਸ ਦਾ ਨਾਮ Shiromani Akali Dal ਵਿੱਚੋਂ ਆ ਰਿਹਾ ਹੈ। ਨਰਿੰਦਰ ਸਿੰਘ ਕੌਣੀ ਨੇ ਜਿਹੜੇ, ਉਹ ਖਾਸਮ ਖਾਸ ਨੇ, ਮੌਜੂਦਾ ਪਾਰਟੀ ਪ੍ਰਧਾਨ Congress ਰਾਜਾ ਵੜਿੰਗ ਦੇ ਰਿਸ਼ਤੇਦਾਰ ਨੇ। ਇਸ ਲਈ ਨਰਿੰਦਰ ਕੌਣੀ ਨੂੰ ਜਿਹੜਾ ਹੈ Congress ਪਾਰਟੀ ਵੱਲੋਂ ਚੋਣ ਲੜਾਈ ਜਾਵੇਗੀ ਹਲਕਾ ਗਿੱਦੜਬਾਹਾ ਦੀ ਚੋਣ ਲਈ। ਇਹ ਤਿੰਨ ਨਾਮ ਜਿਹੜੇ ਆ ਰਹੇ ਨੇ, ਮਨਪ੍ਰੀਤ ਬਾਦਲ, ਡਿੰਪੀ ਢਿੱਲੋਂ, ਨਰਿੰਦਰ ਸਿੰਘ ਕੌਣੀ, ਇਹ ਤਿੰਨ ਨਾਮ ਹੁਣ ਗਿੱਦੜਬਾਹਾ ਹਲਕੇ ਦੇ ਵਿੱਚ ਚਰਚਾ ਦੇ ਵਿਸ਼ੇ ਬਣੇ ਹੋਏ ਨੇ। ਕਿਉਂ ਬਣੇ ਹੋਏ ਨੇ? ਕਿਉਂਕਿ ਜਿਮਨੀ ਚੋਣਾਂ ਦੀ ਜਿਹੜੀ ਹੌਟ ਸੀਟ ਮੰਨੀ ਜਾਵੇਗੀ ਇਹਨਾਂ ਚਾਰ ਸੀਟਾਂ ਦੇ ਵਿੱਚ, ਜਦੋਂ ਵੀ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਜਿਮਨੀ ਚੋਣਾਂ ਦਾ ਐਲਾਨ ਹੋਵੇਗਾ, ਇਹ ਗਿੱਦੜਬਾਹਾ ਜਿਹੜੀ ਸੀਟ ਹੈ ਜਿਮਨੀ ਚੋਣ ਵਾਸਤੇ ਹੌਟ ਸੀਟ ਮੰਨੀ ਜਾਵੇਗੀ, ਕਿਉਂਕਿ ਇਹ ਮਨਪ੍ਰੀਤ ਬਾਦਲ ਦਾ ਵੀ ਗੜ੍ਹ ਹੈ, Shiromani Akali Dal ਦਾ ਵੀ ਗੜ੍ਹ ਹੈ, Congress ਪਾਰਟੀ ਦਾ ਵੀ ਗੜ੍ਹ ਹੈ ਅਤੇ ਆਮ ਆਦਮੀ ਪਾਰਟੀ ਦਾ ਵੀ ਗੜ੍ਹ ਹੈ। ਇੱਥੇ ਚਾਰ ਤੋਂ ਜਿਹੜੀਆਂ ਪੰਜ ਪਾਰਟੀਆਂ ਮੇਨ ਨੇ, ਉਹਨਾਂ ਦੇ ਵਿੱਚ ਸਿਰੇ ਜਾਂ ਕਹਿ ਦਈਏ ਕਾਂਟੇ ਦੀ ਟੱਕਰ ਦੇਖਣ ਨੂੰ ਮਿਲੇਗੀ ਜਿਮਨੀ ਚੋਣਾਂ ਦੇ ਵਿੱਚ। ਇਸ ਲਈ ਮਨਪ੍ਰੀਤ ਬਾਦਲ, ਡਿੰਪੀ ਢਿੱਲੋਂ, ਨਰਿੰਦਰ ਸਿੰਘ ਕੌਣੀ, ਇਹਨਾਂ ਦੇ ਨਾਮ ਹੁਣ ਜਿਮਨੀ ਚੋਣ ਹਲਕਾ ਗਿੱਦੜਬਾਹਾ ਤੋਂ ਚਰਚਾ ਦੇ ਵਿਸ਼ੇ ਬਣੇ ਹੋਏ ਨੇ ਤੇ ਲਗਭਗ ਸਾਰੀਆਂ ਪਾਰਟੀਆਂ ਨੇ ਇਹਨਾਂ ਨਾਵਾਂ ਉੱਤੇ ਪੱਕੀ ਮੋਹਰ ਵੀ ਲਾ ਦਿੱਤੀ ਹੈ। ਮਨਪ੍ਰੀਤ ਬਾਦਲ ਬਾਰੇ ਹਾਲੇ ਖਦਸ਼ਾ ਜਿਹੜਾ ਹੈ ਨਹੀਂ ਲੱਗ ਰਿਹਾ ਵੀ ਮਨਪ੍ਰੀਤ ਬਾਦਲ Congress ਵੱਲੋਂ ਟਿਕਟ ਲੜਨਗੇ, Shiromani Akali Dal ਵੱਲੋਂ ਲੜਨਗੇ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਲੜਨਗੇ। ਡਿੰਪੀ ਢਿੱਲੋਂ ਤਾਂ Shiromani Akali Dal ਵੱਲੋਂ ਹੋ ਗਿਆ, ਨਰਿੰਦਰ ਸਿੰਘ ਕੌਣੀ ਜਿਹੜੇ Congress ਵੱਲੋਂ ਹੋ ਗਿਆ। ਹੁਣ ਭੰਬਲ ਭੂਸੇ ਪਿਆ ਹੋਇਆ ਨਾਮ ਮਨਪ੍ਰੀਤ ਬਾਦਲ ਦਾ, ਕਿਉਂਕਿ ਮਨਪ੍ਰੀਤ ਬਾਦਲ ਬਾਰੇ ਅਫਵਾਹਾਂ ਆ ਰਹੀਆਂ ਨੇ ਕਿ ਉਹ Shiromani Akali Dal ਵਿੱਚ ਵੀ ਜਾ ਸਕਦੇ ਨੇ, Congress ਪਾਰਟੀ ਵੱਲ ਵੀ ਜਾ ਸਕਦੇ ਨੇ। ਹੁਣ ਇਹ ਤਿੰਨ ਨਾਮ ਜਿਹੜੇ ਨੇ, ਇਹਨਾਂ ਨਾਵਾਂ ਉੱਤੇ ਹਲਕਾ ਗਿੱਦੜਬਾਹਾ ਦੇ ਲੋਕ ਚਰਚਾ ਕਰ ਰਹੇ ਨੇ ਤੇ ਇਹ ਨਾਮ ਸੰਭਾਵੀ ਵੀ ਮੰਨੇ ਜਾ ਰਹੇ ਨੇ। ਮਨਪ੍ਰੀਤ ਬਾਦਲ, ਡਿੰਪੀ ਢਿੱਲੋਂ ਅਤੇ ਨਰਿੰਦਰ ਸਿੰਘ ਕੌਣੀ, ਇਹਨਾਂ ਨੂੰ ਲੈ ਕੇ ਹੁਣ ਸਾਰੀਆਂ ਪਾਰਟੀਆਂ 1-2 ਘੰਟਿਆਂ ਦੇ ਵਿੱਚ ਬੜਾ ਵੱਡਾ ਜਲਦ ਜਿਹੜਾ ਹੈ ਜਿਮਨੀ ਚੋਣ ਵਾਸਤੇ ਇਹਨਾਂ ਉਮੀਦਵਾਰਾਂ ਬਾਰੇ ਫੈਸਲਾ ਲੈਣ ਜਾ ਰਹੀਆਂ ਨੇ। ਧੰਨਵਾਦ।